ਦੇਖੋ ਜੀ ਸਾਡੇ ਪਿੰਡ ਦੀ ਅਨਾਜ ਮੰਡੀ। ਇਹ ਸਾਡੇ ਬਾਬਿਆਂ ਦੇ ਬਰੋਟੇ ਲਾਏ ਨੇ, ਯਾਦਾਂ ਨੇ ਉਹਨਾਂ ਦੀਆਂ। ਬਜ਼ੁਰਗ ਚਲੇ ਗਏ, ਯਾਦਾਂ ਰਹਿ ਗਈਆਂ। ਅਸੀਂ ਕਹਿੰਦੇ ਆ ਵੀ ਹਰੇਕ ਆਪਦਾ ਆਪਦਾ ਬੂਟਾ ਬਰੋਟਾ ਕੋਈ ਲਾ ਕੇ ਜਾਓ, ਤਾਂ ਕਿ ਯਾਦ ਰਹੇ ਵੀ ਇਹ ਫਲਾਣੇ ਬੰਦੇ ਨੇ ਲਾਇਆ ਸੀਗਾ, ਇਹ ਸਾਡੇ ਬਜ਼ੁਰਗਾਂ ਨੇ ਲਾਏ ਤੇ ਬਾਬਿਆਂ ਨੇ ਸਾਡਿਆਂ ਨੇ, ਵੀ ਉਰੇ ਬੈਠਿਆ ਕਰਾਂਗੇ ਸਾਹਮਣੇ। ਬਹੁਤ ਚੱਲ ਗਏ ਵਿਚਾਰੇ ਉਹਨਾਂ 'ਚੋਂ ਤੇ ਬਹੁਤ ਹੈਗੇ ਨੇਗੇ। ਤੇ ਬੂਟੇ ਜ਼ਰੂਰ ਲਾਓ, ਨਾਲ ਤਾਂ ਯਾਦ ਰਹਿੰਦੀ ਆ ਵੀ ਫਲਾਣੇ ਬੰਦੇ ਨੇ ਲਾਇਆ ਤੀ ਬਈ ਬੂਟਾ ਇਹ। ਤੇ ਨਾਲੇ ਬਹੁਤ ਛਾਂ ਉਰੇ ਮੰਡੀ ਵੇਲੇ ਤੇ ਹੋਰ ਬੱਕਰੀਆਂ ਵਾਲੇ, ਹੋਰ ਗਰੀਬ ਗੁਰਬਾ, ਹਰੇਕ ਜਾਨਵਰ ਪੰਛੀ ਹਰੇਕ ਬਹਿੰਦਾ ਇਹਦੇ ਹੇਠਾਂ। ਦੇਖੋ ਕਿੰਨੇ ਬਰੋਟੇ ਲਾਏ ਨੇ, ਘੱਟੋ ਘੱਟ 30, 25, 30 ਬਰੋਟੇ ਲਾਏ ਤੇ ਜਿਹੜੇ ਹੁਣ ਬਹੁਤ ਵਧੀਆ ਮੱਲ ਚੁੱਕੇ ਨੇ। ਦੇਖੋ ਹੌਲੀ ਹੌਲੀ ਇਹਨਾਂ ਦੀ ਕਿਹੜਾ ਉਮਰ ਛੋਟੀ ਮੋਟੀ, ਹਾਲੇ ਤਾਂ ਹੋਏ ਇਹਨਾਂ ਨੂੰ 5-7 ਸਾਲ ਹੋਏ ਨੇ ਲੱਗਣ, 10 ਸਾਲ ਹੋ ਗਏ। ਤੇ ਇਹ ਤਾਂ 100-100 ਸਾਲ, 2-2 ਸਾਲ ਤੱਕ ਰਹਿੰਦੇ ਨੇ। ਤਾਂ 100-200 ਸਾਲ ਤੱਕ ਬੰਦਾ ਯਾਦ ਕਰਦੇ ਨੇ ਗਾਹਾਂ ਦੀ ਗਾਹਾਂ ਵੀ ਇਹ ਫਲਾਣੇ ਬੰਦੇ ਨੇ ਲਾਏ ਤੇ ਬਈ ਬਰੋਟੇ। ਯਾਦਾਂ ਰਹਿ ਜਾਂਦੇ ਨੇ ਬੰਦਿਆਂ ਦੀਆਂ, ਬੰਦੇ ਚਲੇ ਜਾਂਦੇ ਨੇ। ਦੇਖੋ ਇਹਨਾਂ ਨੇ ਇੱਕ ਤਰ੍ਹਾਂ ਦੇ ਦਰਵਾਜ਼ੇ ਬਣ ਜਾਣਾ ਬਹੁਤ ਵੱਡੇ ਵੱਡੇ ਹੌਲੀ ਹੌਲੀ ਸਮੇਂ ਨਾਲ। ਲਓ ਮਿੱਤਰੋ, ਉਰੇ ਲਾਇਆ ਪੰਚਾਇਤ ਦਾ ਬਾਗ। ਪੰਚਾਇਤ ਦਾ ਵੈਸੇ ਘੱਟ ਹੀ ਰੋਲ ਆ ਇਹ 'ਚ, ਤੇ ਸਾਡੇ ਪਿੰਡ ਦੇ ਮੁੰਡਿਆਂ ਨੇ ਬਹੁਤ ਰੋਲ ਆ ਉਹਨਾਂ ਦਾ। ਪੰਚਾਇਤ ਦਾ ਤਾਂ ਇੰਨਾ ਰੋਲਾ ਸਿਰਫ ਵੀ ਵਾਹਣ ਦਿੱਤਾ ਤੀ ਪੰਚਾਇਤ ਨੇ, ਇਹ 'ਚ ਬੂਟੇ ਲਾ ਲਓ। ਨਿੰਮ ਦੇਖੋ, ਜਿਹੜਾ ਬਹੁਤ ਜ਼ਰੂਰੀ ਚੀਜ਼ ਆ, ਨਿੰਮ ਬਹੁਤ ਲਾਏ ਹੋਏ ਨੇ, ਜਿਹੜੀ ਹਵਾ ਸ਼ੁੱਧ ਕਰਦੇ ਨੇ ਤੇ ਬਹੁਤ ਜ਼ਿਆਦਾ ਕੀਮਤੀ ਚੀਜ਼ ਹੈ। ਤਾਂ ਉਰੇ ਹਰੇਕ ਦਰਖਤ ਲੱਗਿਆ ਹੋਇਆ, ਬਰੋਟਾ, ਨਿੰਮ, ਸਾਗਵਾਨ, ਨਿੰਬੂ, ਕੇਨੂ, ਸਭ ਕੁਝ ਲੱਗਿਆ ਉਰੇ। ਸੁਖਚੈਨ, ਜਾਮਣ, ਟਾਹਲੀਆਂ, ਕਿੱਕਰਾਂ, ਅਮਰੂਦ, ਹਰੇਕ ਚੀਜ਼ ਲੱਗੀ ਆ। ਇਹ ਆਪਣੇ ਪਿੰਡ 'ਚ ਘੱਟੋ ਘੱਟ ਬਡਰੁੱਖਾਂ 'ਚ ਜ਼ਿਆਦਾ ਤਾਂ ਸਾਨੂੰ ਨਹੀਂ ਪਤਾ ਵੀ ਕਿੰਨਾ ਕੁ ਵਾਹਣ ਹੋਣਗੇ, ਘੱਟੋ ਘੱਟ 50 ਕਿੱਲੇ ਦਾ ਲਗਭਗ ਹੋਣਗੇ। 50 ਕਿੱਲੇ ਜੇ 25 ਕਿੱਲੇ ਵੀ ਲਾਏ ਜਾਣਗੇ ਦਰਖਤਾਂ ਦੇ, ਤਾਂ ਕੋਈ ਪਿੰਡ ਦੀ ਜਾਨ ਨਿਕਲਦੀ 25 ਕਿੱਲੇ ਨਾਲ, ਉਹਦੇ ਨਾਲ ਵੀ ਪਿੰਡ ਭੁੱਖਾ ਮਰ ਜੂ ਆਪਣਾ। ਊਂ ਕਹੀ ਜਾਂਦੇ ਲੋਕ ਦਰਖਤ ਲਾਓ, ਦਰਖਤ ਲਾਓ, 25 ਦੇ 25 ਕਿੱਲੇ ਘੱਟੋ ਘੱਟ ਦਰਖਤਾਂ ਦੇ ਲਾਉਣੇ ਚਾਹੀਦੇ ਨੇ। ਦੇਖੋ ਇਹ ਘੱਟੋ ਘੱਟ ਇਹ 2-2.5 ਕਿੱਲੇ ਲਾਏ ਤੇ ਵਧੀਆ ਵਧੀਆ ਬਣ ਗਿਆ ਬਾਗ, ਵਧੀਆ ਬਣ ਗਿਆ ਇਹ। ਵਿੱਚ ਹੀ ਬਾਗ ਆ ਤੇ ਵਿੱਚ ਹੀ ਬੀੜ ਲਾ ਲਓ, ਕੁਛ ਵੀ ਲਾ ਲਓ, ਜਾਨਵਰਾਂ ਦੇ ਰਹਿਣ ਨੂੰ ਜਾਂ ਆਪਣੇ ਹਰੇਵਾਈ ਲਾ ਲਓ, ਹਵਾ ਸ਼ੁੱਧ ਲਾ ਲਓ। ਨਿੰਬੂ ਲਾਤੇ ਇੱਧਰ। ਲਓ ਮਿੱਤਰੋ, ਬੇਰੀ ਤੋਂ ਲੈ ਕੇ ਅਮਰੂਦਾਂ ਤੋਂ ਲੈ ਕੇ ਉਰੇ ਹਰੇਕ ਚੀਜ਼ ਲਾਈ ਆ। ਲੈ ਔਲਾ, ਅੰਜੀਰ, ਬਹੁਤ ਆਪਣੇ ਪਿੰਡ ਦੇ ਮੁੰਡਿਆਂ ਨੇ ਬਹੁਤ ਮਿਹਨਤ ਨਾਲ ਲਾਇਆ ਇਹ। ਤੇ ਨਰੇਗਾ ਵਾਲੇ 'ਚ ਕਦੇ ਨਾ ਕਦੇ ਸਾਫ਼ ਸਫਾਈ ਵੀ ਕਰ ਜਾਂਦੇ ਨੇ ਆ ਕੇ, ਐਸੀ ਗੱਲ ਵੀ ਨਹੀਂ ਹੈਗੀ। ਤੇ ਸਰਕਾਰ ਨੂੰ ਬੇਨਤੀ ਆ ਕਿ ਜਿੰਨੇ ਵੀ ਵਾਹਣ ਪੰਚਾਇਤੀ ਪਏ ਨੇ ਕਿ ਨਹੀਂ, ਉਹਨਾਂ 'ਚ ਆਪਦੇ ਵੱਧ ਤੋਂ ਵੱਧ ਬੀੜ ਲਾਓ, ਵੱਧ ਤੋਂ ਵੱਧ ਬੀੜ ਲਾਓ, ਤਾਂ ਕਿ ਹਰਿਆਲੀ ਦਾ ਤੇ ਮੌਸਮ ਵਧੀਆ ਹੋ ਸਕੇ, ਹਰਿਆਲੀ ਨਾਲ ਹੀ ਮੌਸਮ ਆ। ਅੰਜੀਰਾਂ ਆ ਗਈਆਂ। ਤੇ ਇਹ ਸਰਕਾਰ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਦੇ ਜਿੰਨੇ ਵੀ ਪੰਚਾਇਤੀ ਜਗ੍ਹਾ ਪਈਆਂ ਨੇ, ਉਹਨਾਂ 'ਚ ਦਰਖਤ ਲਾਓ ਤਾਂ ਕਿ ਜਾਨਵਰਾਂ ਨੂੰ ਹੋਰ ਸਾਰੇ ਜਾਨਵਰ ਅਲੋਪ ਹੋ ਗਏ ਤੇ ਉਹਨਾਂ ਵਾਸਤੇ, ਵਿਚਾਰਿਆਂ ਵਾਸਤੇ ਜਗ੍ਹਾ ਮਿਲ ਸਕੇ। ਲੈ ਇੱਧਰ ਅਮਰੂਦ ਦੇਖੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਵੀਰਿਓ, ਤਾਂ ਕਿ ਇਹ ਸਰਕਾਰਾਂ ਤੱਕ ਗੱਲ ਪਹੁੰਚ ਸਕੇ, ਪੰਚਾਇਤਾਂ ਤੱਕ ਗੱਲ ਪਹੁੰਚ ਸਕੇ। ਪੰਚਾਇਤਾਂ ਨੂੰ ਵੀ, ਜੇ ਪੰਚਾਇਤਾਂ ਗਾਹਾਂ ਕਹਿਣਗੀਆਂ ਸਰਕਾਰਾਂ ਨੂੰ, ਪਹਿਲਾਂ ਸ਼ੁਰੂ ਪੰਚਾਇਤਾਂ ਤੋਂ ਹੀ ਹੁੰਦੀ ਹੈ ਗੱਲ ਇਹ ਵੀ ਭਾਈ ਸਾਡੇ ਪਿੰਡ 'ਚ ਅਸੀਂ ਇਹ ਬਾਗ ਲਾਉਣੇ ਨੇ, ਬੀੜ ਲਾਉਣੇ, ਬਾਗ ਲਾ ਦਿਓ, ਅੰਬਾਂ ਦੇ ਬਾਗ ਲਾ ਦਿਓ, ਅਮਰੂਦਾਂ ਦੇ ਬਾਗ ਲਾ ਦਿਓ, ਜਾਮਣਾਂ ਦੇ ਬਾਗ ਲਾ ਦਿਓ, ਉਹ ਵੀ ਠੇਕੇ 'ਤੇ ਚੜ੍ਹ ਜਾਣਗੇ। ਤੇ ਬਾਕੀ ਲੋਕ ਐਵੇਂ ਲੜੀ ਜਾਂਦੇ ਠੇਕਿਆਂ ਪਿੱਛੇ, ਬਹੁਤ ਪੰਚਾਇਤੀ ਵਾਹਣਾਂ ਪਿੱਛੇ ਲੜਾਈਆਂ ਹੁੰਦੀਆਂ ਨੇ ਐਵੇਂ ਵੀ ਮੈਂ ਲੈਣਾ, ਮੈਂ ਲੈਣਾ, ਬਹੁਤ ਜ਼ਿਆਦਾ ਚੜ੍ਹ ਵੱਧ ਕੇ ਵਾਹਣ ਲੈਂਦੇ ਨੇ ਇਹ ਲੋਕ। ਤੇ ਇਹ 'ਚ ਵੱਧ ਤੋਂ ਵੱਧ ਦਰਖਤ ਲਾਏ ਜਾਣ, ਸਾਡੀ ਤਾਂ ਇਹੀ ਅਪੀਲ ਆ। ਤੇ ਨਾਲੇ ਹਵਾ ਸ਼ੁੱਧ, ਨਾਲੇ ਜਾਨਵਰਾਂ ਦੇ ਰਹਿਣ ਨੂੰ ਵਧੀਆ ਤੇ ਸਾਰਾ ਕੁਛ ਹੀ ਬਹੁਤ ਵਧੀਆ ਹੋ ਜਾਊਗਾ। ਤੇ ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ।